ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ B B P news, ਮੈਂ ਹਰਜੀਤ ਸਿੰਘ ਸਿੱਧੂ। ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਛੇੜਿਆ ਹੋਇਆ, ਉੱਥੇ ਹੀ ਸੰਗਰੂਰ ਦੇ ਨਾਲ ਲੱਗਦੇ ਪਿੰਡ ਉਪਲੀ ਦੇ ਵਿੱਚ ਵੀ ਉਪਲੀ ਦੀ ਜੋ ਪੰਚਾਇਤ ਆ, ਉਪਲੀ ਦੇ ਵਸਨੀਕ ਨੇ, ਉਹਨਾਂ ਦੇ ਵੱਲੋਂ ਇੱਕ ਮਤਾ ਪਾਸ ਕਰ ਦਿੱਤਾ ਗਿਆ। ਮਤਾ ਇਹ ਪਾਸ ਕੀਤਾ ਗਿਆ ਕਿ ਪਿੰਡ ਦੇ ਵਿੱਚ ਕੋਈ ਵੀ ਦੁਕਾਨਦਾਰ ਐਨਰਜੀ ਡਰਿੰਕ ਨਹੀਂ ਵੇਚੂਗਾ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੀ ਜੋ ਵੱਡੀ ਖਬਰ ਆ ਰਹੀ ਆ, ਸੰਗਰੂਰ ਦੇ ਨਾਲ ਲੱਗਦੇ ਪਿੰਡ ਉਪਲੀ ਦੀ ਪੰਚਾਇਤ ਦੇ ਵੱਲੋਂ ਜੋ ਮਤਾ ਪਾਇਆ ਗਿਆ ਕਿ ਪਿੰਡ ਦੀਆਂ ਜੋ ਦੁਕਾਨਾਂ ਨੇ ਉਸ ਦੇ ਅੰਦਰ ਐਨਰਜੀ ਡਰਿੰਕ, ਸਾ- ਜੇਕਰ ਗੱਲ ਕੀਤੀ ਜਾਵੇ ਰੈੱਡ ਬੁੱਲ, ਹੈਲ ਵਰਗੀਆਂ ਐਨਰਜੀ ਡਰਿੰਕਾਂ ਨੇ, ਉਹ ਪਿੰਡ ਵਿੱਚ ਪੂਰੀ ਤਰ੍ਹਾਂ ਬੈਨ ਕਰ ਦਿੱਤੀਆਂ ਗਈਆਂ ਨੇ ਅਤੇ ਪੰਚਾਇਤ ਦੇ ਵੱਲੋਂ ਦੁਕਾਨਦਾਰਾਂ ਦੇ ਕੋਲ ਦੁਕਾਨ ਤੇ ਉੱਤੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਹੈ, ਉਹਨਾਂ ਨੂੰ ਕਿਹਾ ਕਿ ਪਿੰਡ ਉਪਲੀ ਦੇ ਵਿੱਚ ਕੋਈ ਵੀ ਐਨਰਜੀ ਡਰਿੰਕ ਨਹੀਂ ਵੇਚੂਗਾ। ਉੱਥੇ ਹੀ ਜੋ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਵੀ ਪੰਚਾਇਤ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਆਖਿਆ ਕਿ ਅਸੀਂ ਵੀ ਵਾਅਦਾ ਕਰਦੇ ਹਾਂ ਕਿ ਪਿੰਡ ਦੇ ਵਿੱਚ ਕੋਈ ਵੀ ਅਜਿਹੀ ਐਨਰਜੀ ਡਰਿੰਕ ਨਹੀਂ ਵਿਕੂਗੀ ਜਿਸ ਦੇ ਨਾਲ ਪੰਜਾਬ ਦੀ ਜਵਾਨੀ, ਪੰਜਾਬ ਦੇ ਬੱਚਿਆਂ ਨੂੰ ਅ, ਖਤਰਾ ਹੋਵੇ। ਉੱਥੇ ਹੀ ਜੇਕਰ ਪਿੰਡ ਦੇ ਸਰਪੰਚ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਸਰਪੰਚ ਨੇ ਕਿਹਾ ਕਿ ਜੋ ਐਨਰਜੀ ਡਰਿੰਕ ਨੇ, ਜੋ ਬੱਚੇ ਸੇਵਨ ਕਰਦੇ ਨੇ, ਹੌਲੀ ਹੌਲੀ ਨਸ਼ੇ ਦੇ ਆਦੀ ਹੋ ਜਾਂਦੇ ਨੇ ਅਤੇ ਉਹਨਾਂ ਦੀ ਜੋ ਮਾਤਰਾ ਉਹ ਵੱਧ ਜਾਂਦੀ ਹੈ, ਜਿਸ ਕਾਰਨ ਪਿੰਡ ਦੀ ਪੰਚਾਇਤ ਨੂੰ ਫੈਸਲਾ ਲੈਣਾ ਪਿਆ। ਉੱਥੇ ਹੀ ਇੱਕ ਹੋਰ ਫੈਸਲਾ ਪਿੰਡ ਦੀ ਪੰਚਾਇਤ ਨੇ ਲਿਆ। ਉਹਨਾਂ ਨੇ ਕਿਹਾ ਕਿ ਜੇਕਰ ਅ, ਪਿੰਡ ਦੇ ਜੋ ਮੁੰਡੇ ਕੁੜੀਆਂ ਨੇ ਆਪਸ ਵਿੱਚ ਵਿਆਹ ਕਰਾਉਂਦੇ ਨੇ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ। ਤਾਂ ਉਹਨੂੰ ਦੱਸ ਦਈਏ ਕਿ ਪਿੰਡ ਉਪਲੀ ਦੀ ਪੰਚਾਇਤ ਨੇ ਵੀ ਹੁਣ ਕਹਿ ਦਿੱਤਾ ਕਿ ਜੇਕਰ ਪਿੰਡ ਉਪਲੀ ਦੇ ਜੋ ਅ, ਵਸਨੀਕ ਨੇ, ਮੁੰਡੇ ਕੁੜੀਆਂ ਨੇ, ਜੇਕਰ ਉਹ ਆਪਸ ਵਿੱਚ ਹੀ ਵਿਆਹ ਕਰਾਉਂਦੇ ਤਾਂ ਉਹਨਾਂ ਦੇ ਲਈ ਪਿੰਡ ਦੇ ਰਾਸਤੇ ਬੰਦ ਨੇ ਬੰਦ ਨੇ ਅਤੇ ਪਿੰਡ ਵਿੱਚ ਉਹਨਾਂ ਨੂੰ ਰਹਿਣ ਦੇ ਲਈ ਕੋਈ ਵੀ ਜਗ੍ਹਾ ਨਹੀਂ ਦਿੱਤੀ ਜਾਊਗੀ। ਉੱਥੇ ਹੀ ਦੁਕਾਨਦਾਰਾਂ ਨੇ ਐਨਰਜੀ ਡਰਿੰਕ ਨੂੰ ਲੈ ਕੇ ਪਿੰਡ ਵਾਸੀਆਂ ਤੇ ਪੰਚਾਇਤ ਦਾ ਸਾਥ ਦੇਣ ਦਾ ਵੀ ਭਰੋਸਾ ਕੀਤਾ। ਉੱਥੇ ਹੀ ਪੰਚਾਇਤ ਨੇ ਕਿਹਾ ਕਿ ਜੇਕਰ ਪਿੰਡ ਦੇ ਵਿੱਚ ਦੁਕਾਨਦਾਰਾਂ ਵੱਲੋਂ ਫਿਰ ਵੀ ਇਹੋ ਜਿਹੀ ਐਨਰਜੀ ਡਰਿੰਕ ਵੇਚਦਾ ਪਾਇਆ ਗਿਆ ਤਾਂ ਉਸ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ। ਆਓ ਸੁਣਦੇ ਹਾਂ ਪੰਚਾਇਤ ਅਤੇ ਪਿੰਡ ਵਾਸੀ ਕੀ ਕਹਿੰਦੇ ਨੇ।
ਹਾਂਜੀ ਵੀਰ ਜੀ, ਤੁਹਾਡਾ ਨਾਮ, ਕਿਹੜਾ ਪਿੰਡ ਆ, ਕੀ ਅਹੁਦਾ ਤੁਹਾਡਾ?
ਮੈਂ ਸਰਪੰਚ ਸਿੰਘ ਮੈਂ ਸਰਪੰਚ ਜਗੀਰ ਸਿੰਘ ਉਪਲੀ। ਅੱਜ ਸਮੂਹ ਪਿੰਡ ਦਾ ਇਕੱਠ ਕਰਕੇ, ਜੋ ਵੀ ਨਵੀਆਂ ਪੁਰਾਣੀਆਂ ਪੰਚਾਇਤਾਂ ਨੇ ਜਾਂ ਲੰਬੜਦਾਰ ਨੇ, ਪਿੰਡ ਦਾ ਇਕੱਠ ਕਰਕੇ ਪਿੰਡ ਦੇ ਸੁਧਾਰਵਾਦੀ ਮੁਹਿੰਮ ਦੇ ਤਹਿਤ ਕੁਝ ਮਤੇ ਪਾਏ ਹੋਏ ਨੇ, ਜੋ ਕਿ ਪਿੰਡ ਦੀ ਸਹਿਮਤੀ ਨਾਲ ਪਾਏ ਗਏ ਹਨ।
ਸਭ ਤੋਂ ਪਹਿਲਾ ਮਤਾ ਤੇ ਵੱਡਾ ਮਤਾ ਕੀ ਹੈ ਜਿਹੜਾ ਤੁਹਾਡੇ ਵੱਲੋਂ ਐਕਸ਼ਨ ਲਿਆ ਗਿਆ?
ਸਭ ਤੋਂ ਵੱਡਾ ਤੇ ਪਹਿਲਾ ਮਤਾ ਤਾਂ ਜੋ ਪਿੰਡ ਵਿੱਚ ਸਟਿੰਗ ਵਿਕਦੀ ਸੀ, ਉਹ ਅਸੀਂ ਨੇ ਬੰਦ ਕਰਵਾਤੀ। ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਪਤਾ ਕਰ ਸਕਦੇ ਹੋ ਸਟਿੰਗ ਮਿਲਦੀ ਹੈ ਜਾਂ ਨਹੀਂ ਮਿਲਦੀ ਲਾਈਵ।
ਕੀ ਕੀ ਕਾਰਨ ਸੀ, ਕਿਉਂ ਤੁਹਾਡੇ ਵੱਲੋਂ ਬੰਦ ਕਰਵਾਈ ਗਈ ਹੈ?
ਇਹ ਕਾਰਨ ਹੈ ਦੀ ਵੀਰੇ, ਚਾਹ ਪੀਣ ਤੋਂ ਪਹਿਲਾਂ ਛੋਟੇ ਛੋਟੇ ਜਵਾਕ ਦੁਕਾਨਾਂ ਤੇ ਖੜੇ ਹੁੰਦੇ ਸੀਗੇ, ਕੋਈ ਦਸ ਸਾਲਾਂ ਦਾ, ਕੋਈ ਬਾਰਾਂ ਸਾਲਾਂ ਦਾ।
ਲੱਗਦਾ ਵੀ ਨਸ਼ਾ ਹੀ ਸੀ ਇਹ, ਨੁਕਸਾਨ ਕਰਦਾ ਸੀ।
ਇਹ ਨੁਕਸਾਨ ਹੀ ਆ ਜੀ। ਜਿਹੜਾ ਬੱਚਾ ਸਟਿੰਗ ਪੀਂਦਾ ਗਾ, ਉਹ ਨਸ਼ੇ ਕਰਕੇ ਹੀ ਪੀਂਦਾ, ਵੱਡਾ ਹੋ ਕੇ ਵੀ ਨਸ਼ੇੜੀ ਬਣੂਗਾ।
ਤੇ ਦੁਕਾਨਾਂ ਤੇ ਗਏ, ਕਿਸ ਤਰੀਕੇ ਨਾਲ ਤੁਸੀਂ ਇਹ ਮੁਹਿੰਮ ਕਵਰ ਕਰੀ ਆਪਣੀ?
ਦੁਕਾਨਾਂ ਦਾ ਵਧੀਆ ਰਿਸਪੌਂਸ ਆ। ਦੁਕਾਨਾਂ ਵਾਲਿਆਂ ਨੂੰ ਅਸੀਂ ਨੇ ਬੇਨਤੀ ਕੀਤੀ ਪੰਚਾਇਤ ਘਰੇ ਆਓ, ਤੇ ਉਹਨਾਂ ਨੇ ਸਾਡੀ ਜਿਹੜੀ ਬੇਨਤੀ ਆ ਉਹ ਸਵੀਕਾਰ ਵੀ ਕੀਤੀ ਆ ਵੀ ਅੱਜ ਤੋਂ ਬਾਅਦ ਜਿਹੜਾ ਸਟਾਕ ਪਿਆ ਗਾ ਅਸੀਂ ਨੇ ਸਾਰਾ ਚੱਕ ਲਿਆ। ਸਾਰੀ ਪੰਚਾਇਤ ਨੇ ਇਕੱਠੇ ਹੋ ਕੇ, ਕਿਸੇ ਕੋਲੇ ਦਸ ਬੋਤਲਾਂ, ਕਿਸੇ ਲਈ ਵੀਹ ਬੋਤਲਾਂ, ਕਿਸੇ ਲਈ ਪੰਜਾਹ ਬੋਤਲਾਂ ਦੀਆਂ, ਉਹ ਸਾਰੀਆਂ ਅਸੀਂ ਨੇ ਇਕੱਠੀਆਂ ਕਰ ਲਈਆਂ। ਤੇ ਹੁਣ ਤੁਸੀਂ ਪਿੰਡ 'ਚ ਜਾ ਕੇ ਕਵਰਿੰਗ ਕਰ ਸਕਦੇ ਹੋ ਵੀ ਕਿਸੇ ਵੀ ਦੁਕਾਨ ਤੋਂ ਤੁਹਾਨੂੰ ਸਟਿੰਗ ਨਹੀਂ ਮਿਲੂਗੀ।
ਬਾਕੀ ਨਸ਼ਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਿਆਂ ਬਾਰੇ ਵੀ ਸਾਡਾ ਸਾਰੀ ਪੰਚਾਇਤ ਦਾ ਵਧੀਆ ਸਹਿਯੋਗ ਆ। ਨਵੇਂ ਮੁੰਡਿਆਂ ਦੀ ਪੰਚਾਇਤ ਆ, ਨਸ਼ਾ ਰਹਿਤ ਪੰਚਾਇਤ ਆ। ਬਾਕੀ ਪਿੰਡ 'ਚ ਵੀ ਜੋ ਵੀ ਕੋਈ ਮਾੜਾ ਕਦਮ ਹੁੰਦਾ ਸੀ ਉੱਥੇ ਸਖਤ ਕਾਰਵਾਈ ਕਰਦੇ ਆ ਪ੍ਰਸ਼ਾਸਨ ਦੇ ਰਾਹੀਂ।
ਇੱਕ ਮੁੰਡੇ ਤੇ ਕੁੜੀ ਵਾਲਾ ਮਤਾ ਹੋਇਆ।
ਤੇ ਬਾਕੀ ਜਿਵੇਂ ਕਈ ਵਾਰ ਕੋਈ ਨਸ਼ੇ 'ਚ ਚਿੱਟਾ ਜਾਂ ਕਿਸੇ ਵੀ ਗੋਲੀਆਂ ਵਗੈਰਾ ਫੜਿਆ ਜਾਂਦਾ, ਪੰਚਾਇਤ ਜਾਂ ਲੰਬੜਦਾਰਾਂ ਵੱਲੋਂ ਉਹਨਾਂ ਦੀ ਅਗਵਾਈ ਨਹੀਂ ਕਰੂਗਾ, ਨਾ ਹੀ ਕੋਈ ਜ਼ਮਾਨਤ ਵਗੈਰਾ ਦਊਗਾ। ਅਗਰ ਕੋਈ ਜ਼ਮਾਨਤ ਜਾਂ ਗਵਾਹੀ ਜਾਂ ਪਿੱਛੇ ਕੋਈ ਜਾਂਦਾ, ਉਹਦਾ ਸਮਾਜਿਕ ਤੌਰ ਤੇ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਊਗਾ ਤੇ ਬਾਕੀ ਜਿਹੜੀ ਸਰਕਾਰ ਵੱਲੋਂ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ।
ਪਿੰਡ ਦੇ ਮੁੰਡੇ ਕੁੜੀ ਦੇ ਵਿਆਹ ਬਾਰੇ ਕੀ ਐਕਸ਼ਨ ਲਿਆ ਤੁਸੀਂ?
ਇਹ ਇਹ ਪਿੰਡ ਜਾਂ ਮੁੰਡਾ ਕੁੜੀ ਜਿਹੜੇ ਪਿੰਡ 'ਚ ਹੀ ਰਹਿ ਕੇ ਪਿੰਡ 'ਚ ਹੀ ਵਿਆਹ ਕਰਵਾਈ ਜਾਂਦੇ ਨੇ। ਕੁੜੀ ਦੀ ਉਮਰ ਚੌਦਾਂ ਜਾਂ ਪੰਦਰਾਂ ਸਾਲ ਹੁੰਦੀ ਆ, ਉਹ ਪਿੰਡ 'ਚ ਹੀ ਰਹਿ ਕੇ ਵਿਆਹ ਕਰਵਾਈ ਜਾਂਦੇ ਨੇ ਜਾਂ ਵੱਧ ਉਮਰ ਦੇ ਵੀ ਨੇ। ਉਹ ਅਸੀਂ ਨੇ ਅੱਜ ਤੋਂ ਕਰਤਾ ਵੀ ਜਿਹੜਾ ਵੀ ਕੋਈ ਇਹੋ ਜਿਹੀ ਹਰਕਤ ਕਰਦਾ ਉਹਨੂੰ ਪਿੰਡ ਵਿੱਚੋਂ ਕੱਢਿਆ ਜਾਊਗਾ, ਉਹਦਾ ਸਮਾਜਿਕ ਬਾਈਕਾਟ ਕੀਤਾ ਜਾਊਗਾ। ਸਾਰ ਹਾਂਜੀ, ਸਖਤ ਜੀ।
ਸਖਤ ਆਦੇਸ਼ ਨੇ?
ਕਿ ਪਿੰਡਾਂ ਦੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ, ਲੜਾਈਆਂ ਝਗੜੇ ਵੱਧਦੇ ਨੇ।
ਠੀਕ ਹੈ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਲਖਵੀਰ ਕੌਰ ਪੰਚ।
ਪੰਚਾਇਤ ਮੈਂਬਰ ਹੋ?
ਹਾਂਜੀ।
ਅੱਛਾ, ਇਹ ਜਿਹੜੇ ਮਤੇ ਪਾਏ ਗਏ ਨੇ ਇਹਨਾਂ ਦੇ ਬਾਰੇ ਕੀ ਬੋਲਣਾ ਚਾਹੁੰਦੇ ਆ? ਕਿਵੇਂ ਲੱਗਦਾ ਕਿ ਕੀ ਸੁਧਾਰ ਹੋਊਗਾ ਇਹਦੇ ਨਾਲ?
ਇਹਨਾਂ ਦੇ ਬਾਰੇ ਸਾਰੀ ਪੰਚਾਇਤ ਸਾਡੀ ਸੂਝਵਾਨ ਆ, ਨੌਜਵਾਨ ਨੇ ਸਾਰੇ। ਇਹਨਾਂ ਨੇ ਜੋ ਵੀ ਫੈਸਲਾ ਲਿਆ ਸੋਚ ਸਮਝ ਕੇ ਲਿਆ।
ਠੀਕ ਹੈ।
ਬਹੁਤ ਵਧੀਆ ਕੰਮ ਕਰਨ ਡਏ ਨੇ ਅੱਗੇ ਲੱਗ ਕੇ ਇਹ।
ਠੀਕ ਹੈ।
ਅਸੀਂ ਇਹਨਾਂ ਦੇ ਬਹੁਤ ਜ਼ਿਆਦਾ ਇਹਨਾਂ ਤੇ ਮਤਲਬ ਕਿ ਸ਼ਲਾਘਾਯੋਗ ਨੇ ਇਹ।
ਜਿਹੜੇ ਛੋਟੇ ਛੋਟੇ ਬੱਚੇ ਉਹ ਐਨਰਜੀ ਡਰਿੰਕ ਜਾਂ ਸਟਿੰਗ ਪੀਂਦੇ ਸੀ, ਤੁਹਾਨੂੰ ਕੀ ਲੱਗਦਾ
ਉਹ ਇਹਨਾਂ ਨੇ ਬਹੁਤ ਮਤਲਬ ਕਿ ਆਪਣੀ ਕੋਸ਼ਿਸ਼ ਨਾਲ ਸਾਰੇ ਪਾਬੰਦੀ ਲਾਈ ਆ।
ਉਹ ਚੀਜ਼ ਨੂੰ ਕਿਵੇਂ ਲੱਗਦਾ ਵੀ ਕਿੰਨੇ ਕੁ ਨੁਕਸਾਨਦਾਇਕ ਸੀ ਉਹ ਚੀਜ਼ਾਂ?
ਉਹ ਚੀਜ਼ਾਂ ਤੇ ਬਹੁਤ ਨੁਕਸਾਨਦਾਇਕ ਸੀ। ਬੱਚੇ ਤੜਕੇ ਉੱਠ ਕੇ ਨਿਰਨੇ ਕਾਲਜੇ ਲੱਗ ਜਾਂਦੇ ਸੀ ਪੀਣ। ਇਹਦੇ ਵਿੱਚ ਨੁਕਸਾਨ ਸੀ, ਕਈ ਜਗ੍ਹਾ ਹੋਏ ਵੀ ਆ, ਸੁਣੀਦਾ ਵੀ ਸੀ ਰੋਜ਼।
ਠੀਕ ਹੈ।
ਬੱਚੇ ਨਹੀਂ ਸੀ ਮੰਨਦੇ ਆ ਤੇ ਬਹੁਤ ਵਧੀਆ ਕੀਤਾ ਇਹਨਾਂ ਨੇ ਮੁੰਡਿਆਂ ਨੇ ਅੱਗੇ ਲੱਗ ਕੇ।
ਠੀਕ ਹੈ।
ਪੰਚਾਇਤ ਸਰਪੰਚ ਸਾਡਾ ਬਹੁਤ ਜ਼ਿਆਦਾ ਵਧੀਆ ਸੂਝਵਾਨ ਆ, ਸਾਡੇ ਮੈਂਬਰ ਆ ਮੁੰਡੇ ਬਹੁਤ ਵਧੀਆ ਸੂਝਵਾਨ ਨੇ, ਅੱਗੇ ਲੱਗ ਕੇ ਭੱਜ ਨੱਠ ਕੇ ਬਹੁਤ ਵਧੀਆ ਕੰਮ ਕਰ ਰਹੇ ਨੇ।
ਹਾਂਜੀ।
ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਮਹਿੰਦਰਪਾਲ ਪਾਲੀ ਹੈ ਜੀ।
ਦੁਕਾਨ ਕਿੱਥੇ ਆਪਣੀ?
ਦੁਕਾਨ ਉਪਲੀ ਬੱਸ ਸਟੈਂਡ ਜੀ।
ਕਿਵੇਂ ਜਿਹੜੀ ਬੇਨਤੀ ਕੀਤੀ ਗਈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਸਰਪੰਚ ਸਾਹਿਬ ਨੇ ਤੇ ਸਾਰੀ ਪੰਚਾਇਤ ਨੇ ਰਲ ਕੇ ਪਿੰਡ ਵਾਸਤੇ, ਪਿੰਡ ਨੂੰ ਸੁਧਾਰ ਵਾਸਤੇ, ਬੱਚਿਆਂ ਦੀ ਸੇਫਟੀ ਵਾਸਤੇ ਫੈਸਲਾ ਲਿਆ, ਅਸੀਂ ਬਹੁਤ ਹੀ ਇਹਨਾਂ ਦੀ ਸ਼ਲਾਘਾਯੋਗ, ਇਹਨਾਂ ਦੀ ਰਿਸਪੈਕਟ ਕਰਕੇ ਉਸ ਫੈਸਲੇ ਨੂੰ ਮੰਨਿਆ ਤੇ ਮੰਨ ਕੇ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਪੰਚਾਇਤ ਦਾ। ਬਹੁਤ ਵਧੀਆ ਪੰਚਾਇਤ ਸਾਡੇ ਨਗਰ ਨੇ ਚੁਣੀ ਆ ਇਹ।
ਪਹਿਲਾਂ ਕਿੰਨੀ ਕੁ ਜ਼ਿਆਦਾ ਗਿਣਤੀ 'ਚ ਜਿਹੜੀ ਉਹ ਹੈਗੀ ਸੀ, ਵਿਕਦੇ ਸੀ?
ਲਗਭਗ ਸਰ ਐ ਵੀ ਕੋਲਡ ਡਰਿੰਕ ਦੇ ਮੁਕਾਬਲੇ 'ਚ ਅੱਸੀ ਪਰਸੈਂਟ ਸਟਿੰਗ ਵਿਕਦੀ ਸੀਗੀ ਤੇ ਬਾਕੀ ਤੀਹ ਪਰਸੈਂਟ ਬਾਕੀ ਦੇ ਕੋਲਡ ਡਰਿੰਕ ਵਿਕਦੇ ਸੀ।
ਕਿੰਨੀ ਕੁ ਵੱਡੀ ਗਿਣਤੀ 'ਚ ਬੱਚੇ ਲੈਣ ਆਉਂਦੇ ਸੀ ਉਹਨੂੰ?
ਬ- ਬੱਚਿਆਂ ਦੀ ਗਿਣਤੀ ਦੇ ਵਿੱਚ ਤਾਂ ਦੇਖੋ, ਬੱਚਿਆਂ ਦਾ ਵੈਸੇ ਅਸੀਂ ਮੈਂ ਤਾਂ ਵੈਸੇ ਹੀ ਕਾਨੂੰਨ ਦੇ ਬਹੁਤ ਜ਼ਿਆਦਾ ਨੇੜੇ ਰਹਿਣਾ ਵੀ ਇਸ ਚੀਜ਼ ਨੂੰ ਫੋਲੋ ਕਰਕੇ ਚੱਲਦਾ, ਵੀ ਜਿਵੇਂ ਨਸ਼ੇ ਪੱਤੇ ਦੇ ਬੰਡਲ, ਸਿਗਰਟ, ਬੀੜੀਆਂ ਹੋ ਗਈਆਂ, ਅਠਾਰਾਂ ਸਾਲ ਦੀ ਘੱਟ ਦੇ ਉਮਰ ਦੇ ਬੱਚਿਆਂ ਨੂੰ ਤਾਂ ਮੈਂ ਵੈਸੇ ਹੀ ਨਹੀਂ ਦਿੰਦਾ ਚੀਜ਼।
ਪਰ ਪਹਿਲਾਂ ਵੈਸੇ ਬੱਚੇ ਕਿੰਨੇ ਕੁ
ਤੇ ਪਹਿਲਾਂ ਬੱਚੇ ਮੰਨ ਕੇ ਲਾ ਵੀ ਜਿਵੇਂ ਸੋਲਾਂ ਸਤਾਰਾਂ ਸਾਲ ਦੇ ਬੱਚੇ ਆਮ ਲਾ ਲਓ ਵੀਹ ਤੀਹ ਪਰਸੈਂਟ ਆਉਂਦੇ ਸੀ ਲੈਣ।
ਅੱਛਾ, ਹੁਣ ਬਿਲਕੁਲ ਬੈਨ ਆ।
ਉਹ ਬੈ- ਸਟਿੰਗੇ ਬੈਨ ਕਰਤੀ ਜੀ, ਆਪਣੇ ਰੱਖਣੀ ਬੰਦ ਕਰਤਾ ਜੀ।
ਠੀਕ ਹੈ।
ਮਤਲਬ ਕਿ ਸਰਪੰਚ ਸਾਹਿਬ ਦਾ ਪਹਿਲਾ ਸ਼ਲਾਘਾਯੋਗ ਕਦਮ, ਸਭ ਤੋਂ ਵਧੀਆ ਗੱਲਬਾਤ ਆ ਇਹ।
ਠੀਕ ਹੈ ਜੀ।
ਵੀ ਅਸੀਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਵੀ ਜੋ ਪੰਜਾਬ ਦੀ ਸਿਹਤ ਬਣਨ ਲੱਗੀ ਆ, ਪਿੰਡ ਦੇ ਪੱਧਰ ਤੇ ਬਣਨ ਲੱਗੀ ਆ, ਇਸ ਨੂੰ ਬਹੁਤ ਬਹੁਤ ਸਾਰੀ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਾਂ ਨੇ।
Thank you ਜੀ।
ਬਹੁਤ ਬਹੁਤ ਸਾਡੇ ਵੱਲੋਂ, ਖਾਸ ਕਰਕੇ ਦੁਕਾਨਦਾਰਾਂ ਵੱਲੋਂ ਵੀ ਤੇ ਨਗਰ ਦਾ ਵੈਸੇ ਵੀ ਧੰਨਵਾਦ ਹੈ।
Thank you. Thank you ਜੀ।